Fastway ਦੀ ਨਿਊਜ਼ ਟੀਮ ਵੱਲੋਂ ਲਗਾਤਾਰ ਅੰਮ੍ਰਿਤਸਰ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਉਜਾਗਰ ਕੀਤਾ ਜਾ ਰਿਹਾ ਹੈ, ਤਾਂ ਜੋ ਪ੍ਰਸ਼ਾਸਨ ਤੱਕ ਲੋਕਾਂ ਦੀਆਂ ਸਮੱਸਿਆਵਾਂ ਨੂੰ ਪਹੁੰਚਾਇਆ ਜਾ ਸਕੇ ਅਤੇ ਉਹਨਾਂ ਦਾ ਹੱਲ ਹੋ ਸਕੇ। ਇਸ ਦੇ ਤਹਿਤ ਹੀ ਸਾਡੀ ਟੀਮ ਵੱਲੋਂ ਵਿਧਾਨ ਸਭਾ ਹਲਕਾ ਪੂਰਬੀ ਦੇ ਅਧੀਨ ਆਉਂਦੀ ਵਾਰਡ ਨੰਬਰ ਬੱਤੀ ਦੇ ਇਲਾਕਾ ਸੁਲਤਾਨਵਿੰਡ, ਗੋਬਿੰਦ ਨਗਰ ਅਤੇ ਚੌੜੇ ਬਾਜ਼ਾਰ ਦਾ ਦੌਰਾ ਕੀਤਾ, ਜਿੱਥੇ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਦਿਖਾਈ ਦਿੱਤੇ। ਇਲਾਕਾ ਵਾਸੀਆਂ ਨੇ ਗੱਲਬਾਤ ਕਰਦਿਆਂ ਆਖਿਆ ਕਿ ਉਹ ਠੀਕਰੀ ਪਹਿਰੇ ਲਗਾਉਣ ਲਈ ਮਜਬੂਰ ਹਨ, ਕਿਉਂਕਿ ਲੋਕ ਉਹਨਾਂ ਦੇ ਘਰਾਂ ਦੇ ਬਾਹਰ ਆਪਣੇ ਘਰਾਂ ਦਾ ਕੂੜਾ ਸੁੱਟ ਜਾਂਦੇ ਹਨ, ਪਰ ਨਗਰ ਨਿਗਮ ਵੱਲੋਂ ਕੂੜਾ ਨਹੀਂ ਚੁੱਕਿਆ ਜਾ ਰਿਹਾ, ਜਿਸ ਨਾਲ ਇਲਾਕੇ ਵਿੱਚ ਗੰਦਗੀ ਦਾ ਮਾਹੌਲ ਹੈ। ਇਸ ਸੰਬੰਧੀ ਸਾਬਕਾ ਕੌਂਸਲਰ ਜਸਕੀਰਤ ਸਿੰਘ ਸੁਲਤਾਨਵਿੰਡ ਦੇ ਸਹਾਇਕ ਬਲਬੀਰ ਸਿੰਘ ਨੇ ਗੱਲਬਾਤ ਕਰਦਿਆਂ ਆਖਿਆ ਕਿ ਉਹਨਾਂ ਨੇ ਆਪਣੇ ਕਾਰਜਕਾਲ ਦੌਰਾਨ ਨਗਰ ਨਿਗਮ ਦੇ ਸਹਿਯੋਗ ਅਤੇ ਆਪਣੇ ਨਿੱਜੀ ਫੰਡ ਵਿੱਚੋਂ ਇਲਾਕੇ ਦੀ ਸਫਾਈ ਕਰਵਾਈ, ਪਰ ਹੁਣ ਮੌਜੂਦਾ ਕੌਂਸਲਰ ਦਾ ਫਰਜ਼ ਬਣਦਾ ਹੈ ਕਿ ਉਹ ਲੋਕਾਂ ਨੂੰ ਸਾਫ਼ ਸੁਥਰਾ ਮਾਹੌਲ ਮੁਹੱਈਆ ਕਰਵਾਉਣ।
ਭਾਜੀ, ਅਸੀਂ ਕੂੜਾ ਕੂੜੇ ਤੋਂ ਬੜੇ ਪਰੇਸ਼ਾਨ ਆ। ਇੱਥੇ ਲੋਕੀ ਰਾਤੀ ਕੂੜਾ ਸੁੱਟ ਕੇ ਜਾਂਦੇ ਆ, ਸਵੇਰੇ ਸੁੱਟ ਕੇ ਜਾਂਦੇ ਆ। ਫਿਰ ਅਸੀਂ ਕੂੜੇ ਉਹਨਾਂ ਨੂੰ ਕਹਿੰਦੇ ਆ ਨਾ ਇੱਥੇ ਚੁੱਕੋ, ਫਿਰ ਲੋ- ਸੁੱਟ ਜਾਂਦੇ। ਤੇ ਜਿਹੜੇ ਟਰਾਲੀ ਵਾਲੇ ਆ, ਉਹ ਕੂੜਾ ਲੈਣ ਆਉਂਦੇ ਨਹੀਂ। ਕੂੜਾ ਚੁੱਕ ਕੇ ਉਹਨਾਂ ਨੂੰ ਕਿੰਨੀ ਰਿਕੁਐਸਟ ਕਰੀਦੀ ਲੈ ਜਾਓ, ਨਹੀਂ ਲੈ ਕੇ ਜਾਂਦੇ। ਆਪਾਂ ਬੜੇ ਪਰੇਸ਼ਾਨ ਆ। ਇਹ ਕਮ ਸੇ ਕਮ ਹਫਤਾ ਚੱਲਿਆ ਕੂੜਾ ਪਿਆ ਇੱਥੇ ਤੇ ਕੂੜਾ ਚੁੱਕ ਰਹੇ ਨਹੀਂ। ਪਹਿਲੇ ਇੱਥੇ ਲੱਗਦਾ ਸੀਗਾ, ਹੁਣ ਉੱਥੇ ਲੱਗਣ ਲੱਗ ਗਿਆ। ਪਰੇਸ਼ਾਨੀ ਇਹ ਕਿ ਸਾਡੇ ਬੱਚੇ ਇੱਥੇ ਘੁੰਮਦੇ ਫਿਰਦੇ ਆ, ਬਿਮਾਰੀ ਦਾ ਘਰ ਹੋਣ ਡਿਆ। ਇਹ ਬਾਰਿਸ਼ ਆ ਜਾਂਦੀ ਆ ਤੇ ਬਦਬੂ ਫੈਲ ਜਾਂਦੀ ਆ। ਇਹ ਅਸੀਂ ਇਹ ਰਿਕੁਐਸਟ ਕਰਦੇ ਜਾਂ ਤੇ ਇਹਦਾ ਕੁਝ ਹੱਲ ਕਰੋ ਕੂੜੇ ਦਾ, ਜਾਂ ਤੇ ਇੱਥੋਂ ਚੁਕਵਾਓ, ਜਾਂ ਇੱਥੇ ਕੁਝ ਕਿਸੇ ਉਹ ਟਰਾਲੀ ਵਾਲਿਆਂ ਨੂੰ ਭੇਜੋ ਕਿ ਜੋ ਰੋਜ਼ ਕੂੜਾ ਚੁੱਕ ਕੇ ਲੈ ਕੇ ਜਾਣ।
ਇਹ ਸੁਲਤਾਨਵਿੰਡ ਰੋਡ, ਹਾਂਜੀ, ਚੌੜਾ ਬਾਜ਼ਾਰ, ਗੋਬਿੰਦ ਨਗਰ। ਹਫਤਾ ਹੋ ਗਿਆ ਭਾਜੀ, ਟਰਾਲੀ ਕੋਈ ਨਹੀਂ ਇੱਥੇ ਵੜ ਰਹੀ। ਆਂਢ ਗੁਆਂਢ ਸਾਰਾ ਸਾਡੇ ਬੂਹੇ ਦੇ ਅੱਗੇ ਕੂੜਾ ਸੁੱਟ ਕੇ ਚਲ ਜਾਂਦੇ ਆ। ਅਸੀਂ ਬੜੇ ਪਰੇਸ਼ਾਨ ਹੈਗੇ ਆ। ਇਸ ਕੂੜੇ ਦਾ ਕੋਈ ਨਾ ਕੋਈ ਹੱਲ ਕਰਾਇਆ ਜਾਵੇ। ਪਰੇਸ਼ਾਨੀ ਇਹ ਭਾਜੀ, ਜਦੋਂ ਬਾਰਾਂ ਕੁ ਵਜੇ ਤੱਕ ਅਸੀਂ ਖਿਆਲ ਰੱਖਦੇ ਹਾਂ, ਜਦੋਂ ਆਪਾਂ ਅੰਦਰ ਵੜ ਜਾਂਦੇ ਹਾਂ, ਲੋਕੀ ਰਾਤ ਨੂੰ ਆਪਣੇ ਘਰਾਂ ਚੋਂ ਚੁੱਕ ਕੇ ਤੇ ਸਾਡੇ ਬੂਹੇ ਅੱਗੇ ਢੇਰ ਲਾ ਜਾਂਦੇ ਆ। ਸਾਨੂੰ ਇਹ ਗੱਲ ਦੀ ਸਮੱਸਿਆ ਹੈਗੀ ਆ ਵੀ ਸਾਡੇ ਨਿੱਕੇ ਨਿੱਕੇ ਬੱਚੇ ਆ, ਕੱਲ੍ਹ ਨੂੰ ਕੋਈ ਬਿਮਾਰੀ ਬਮੂਰੀ ਲੱਗ ਤੇ ਕੌਣ ਜ਼ਿੰਮੇਵਾਰ ਹੈ ਜੀ? ਉਹਨਾਂ ਨੂੰ ਬੇਨਤੀ ਕਰੀਦੀ ਆ। ਕੱਲ੍ਹ ਵੀ ਟਰਾਲੀ ਵਾਲੇ ਆਏ ਆ, ਉਹਨਾਂ ਦੇ ਮਗਰ ਜਾ ਕੇ ਉਹਨਾਂ ਅੱਗੇ ਹੱਥ ਪੱਲਾ ਜੋੜਿਆ ਵੀ ਭਾਜੀ ਕੂੜਾ ਚੁੱਕ ਲਓ, ਕਹਿੰਦੇ ਆਉਂਦੇ ਆ। ਮੁੜ ਕੇ ਮੈਂ ਇੱਧਰ ਮੈਂ ਟਰਾਲੀ ਲੈ ਕੇ ਪਰਾਂ ਨੂੰ ਚਲ ਗਏ ਆ।
ਇਹ ਵਾਰਡ ਨੰਬਰ ਬੱਤੀ ਹੈ ਜੀ। ਇਲਾਕੇ ਦੇ ਹਾਲਾਤ ਏਡੇ ਅ, ਮਾੜੇ ਬਣੇ ਆ ਕਿ ਥਾਂ ਥਾਂ ਕੂੜੇ ਢੇਰ ਲੱਗੇ ਆ, ਜਿਹਦੀ ਬੜੀ ਮੁਸ਼ਕਲ ਆ ਰਹੀ ਆ ਲੋਕਾਂ ਨੂੰ। ਭਰੇ ਬਹੁਤ ਪ- ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣ ਡਿਆ ਵਾ। ਅਤੇ ਹੁਣ ਅੱਜ ਦੀ ਡੇਟ 'ਚ ਸਰਕਾਰ ਜਿਹੜੀ ਸਾਡੀ ਆ, ਪਿਛਲੀ ਪਾਰਟੀ ਜਿਹੜੀ ਭੱਜ ਗਈ ਸੀਗੀ ਕੂੜੇ ਵਾਲੀ ਚੁੱਕਣ ਵਾਲੀ, ਅਤੇ ਨਵੇਂ ਸਿਰੋਂ ਟੈਂਡਰ ਲੱਗੇ ਨੇ। ਕੁਝ ਸਮੇਂ ਦੇ ਵਿੱਚ ਜਿਹੜੀ ਇਹ ਸਾਡੀ ਸਰਕਾਰ ਉਪਰਾਲਾ ਕਰ ਰਹੀ ਆ ਕਿ ਨਵੀਂ ਪਾਰਟੀ ਛੇਤੀ ਆ ਕੇ ਜਿਹੜੀ ਕੰਪਨੀ ਹੁੰਦੀ ਆ, ਉਹ ਛੇਤੀ ਤੋਂ ਨਿਜਾਤ ਕੂੜੇ ਤੋਂ ਦਵਾਏਗੀ। ਅਤੇ ਮੇਰੀ ਇੱਕ ਹੋਰ ਬੇਨਤੀ ਆ ਕਿ ਜਿਹੜੇ ਸਾਡੇ ਪਹਿਲੇ ਕੌਂਸਲਰ ਸਾਹਿਬ, ਸਾਡੇ ਸਾਹਿਬ ਜਸਕੀਰਤ ਸਿੰਘ ਸਾਬਕਾ ਕੌਂਸਲਰ ਸੀ, ਇਹਨਾਂ ਆਪਣੇ ਸਮੇਂ ਦੌਰਾਨ ਕਿਸੇ ਟਾਈਮ ਇਹ ਮੁਸ਼ਕਲਾਂ ਸਾਨੂੰ ਆਉਂਦੀਆਂ ਰਹੀਆਂ। ਇਹ ਨਹੀਂ ਵੀ ਕੋਈ ਸਰਕਾਰਾਂ ਪਿਛਲੀਆਂ ਤੇ ਮੁਸ਼ਕਲਾਂ ਨਹੀਂ ਆਉਂਦੀਆਂ, ਮੁਸ਼ਕਲਾਂ ਹਮੇਸ਼ਾ ਹੀ ਚੱਲਦੀਆਂ ਰਹੀਆਂ ਵਾ। ਉਹਨਾਂ ਮੁਸ਼ਕਲਾਂ ਵਿੱਚ ਹੀ ਕੋਈ ਇਹੋ ਜਿਹੀ ਮੁਸ਼ਕਲ ਆਉਂਦਾ ਸੀ ਤੇ ਸਰਦਾਰ ਜਸਕੀਰਤ ਸਿੰਘ ਜੀ ਸੁਲਤਾਨਵਿੰਡ ਸਾਹਿਬ ਆਪਣੇ ਖਰਚੇ ਤੇ, ਆਪਣੇ ਬਲਬੂਤੇ ਤੇ ਆਪਣੀਆਂ ਕਨਵੇਂਸ ਕਰਵਾ ਕੇ, ਗੱਡੀਆਂ ਗੁੱਡੀਆਂ ਪ੍ਰਾਈਵੇਟ ਕਰਵਾ ਕੇ ਤੇ ਇਹਦਾ ਉਪਰਾਲੇ ਦਾ ਇਹਦਾ ਸਾਧਨ ਕਰਦੇ ਰਹੇ ਸੀਗੇ ਤੇ ਲੋਕਾਂ ਨੂੰ ਨਿਜਾਤ ਦਵਾਉਂਦੇ ਰਹੇ ਸੀ।
ਅੱਜ ਦੀ ਡੇਟ 'ਚ ਮੈਂ ਮੌਜੂਦਾ ਕੌਂਸਲਰ ਨੂੰ ਬੇਨਤੀ ਕਰਦਾ ਕਿ ਆਪਾਂ ਵੀ ਜ਼ਿੰਮੇ ਨਿਭਾਈਏ ਤਾਂ ਤਾਂ ਜੋ ਇਹ ਕੂੜੇ ਦੇ ਜਿਹੜੇ ਲੱਗੇ ਢੇਰ ਨੇ, ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਣ ਡਿਆ, ਇਹ ਤੋਂ ਨਿਜਾਤ ਦਵਾਈ ਜਾਵੇ।
ਸੁਲਤਾਨਵਿੰਡ ਦੇ ਚੌੜਾ ਬਾਜ਼ਾਰ ਗੋਬਿੰਦ ਨਗਰ 'ਚ ਮੌਜੂਦ ਹਾਂ। ਸਮੱਸਿਆ ਸੇਮ ਹੀ ਹੈ ਜੋ ਅਸੀਂ ਰੋਜ਼ਾਨਾ ਦਿਖਾ ਰਹੇ ਹਾਂ, ਕੂੜੇ ਦੀ ਸਮੱਸਿਆ। ਗਲੀਆਂ ਦੇ ਵਿੱਚ ਢੇਰ ਲੱਗੇ ਨੇ ਕੂੜੇ ਦੇ ਤੇ ਕਈ ਦਿਨ ਜਿਹੜੀਆਂ ਨੇ, ਕਈ ਮਹੀਨਿਆਂ ਤੋਂ ਟਰਾਲੀਆਂ ਨਹੀਂ ਆ ਰਹੀਆਂ ਕੂੜਾ ਕਲੈਕਟ ਕਰਨ ਵਾਸਤੇ। ਲੋਕ ਪਰੇਸ਼ਾਨ ਨੇ, ਬਿਮਾਰੀਆਂ ਫੈਲ ਰਹੀਆਂ ਨੇ। ਸੋ ਇੱਥੇ ਵੀ ਲੋਕਾਂ ਨੇ ਉਹੀ ਗੁਹਾਰ ਲਗਾਈ ਹੈ ਨਗਰ ਨਿਗਮ ਤੋਂ ਕਿ ਕੂੜਾ ਜਿਹੜਾ ਹੈ ਉਹ ਗਲੀਆਂ ਮੁਹੱਲਿਆਂ ਦੇ ਵਿੱਚੋਂ ਟਾਈਮ ਨਾਲ ਚੁੱਕਿਆ ਜਾਵੇ ਤਾਂ ਜੋ ਬਿਮਾਰੀਆਂ ਨਾ ਫੈਲ ਸਕਣ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।